ਐਸਆਈਟੀ ਦੇ ਅੱਗੇ ਆਉਣ ਨਹੀਂ, ਉਹ ਅੰਡਰਗਰਾਉਂਡ ਕਿਉਂ ਹੋਏ ਫਿਰਦੇ ਨੇ ਸਾਰੇ ਜਾਣੇ ਜਿਨ੍ਹਾਂ ਦੇ ਐਫ ਆਈ ਆਰ ਚ ਨਾਂ ਨੇ, ਸਾਹਮਣੇ ਆਉਣ। ਸੁਖਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ ਦੋ ਦੋ ਦਸੰਬਰ ਨੂੰ ਕਿ ਹਾਂਜੀ ਮੈਂ ਕਰਵਾਇਆ, ਮੈਂ ਕਰਵਾਇਆ, ਹਾਂਜੀ ਹਾਂਜੀ ਹਾਂਜੀ। ਐਸੇ ਘਰ ਚ ਜਥੇਦਾਰਾਂ ਨੂੰ ਬੁਲਾ ਕੇ ਫਲਾਨੇ ਕਾਗਜ਼ ਤੇ ਸਾਈਨ ਕਰ ਦਿਓ, ਫਲਾਨੇ ਦੀ ਮਾਫੀ ਤੇ ਸਾਈਨ ਕਰ ਦਿਓ, ਫਲਾਨੇ ਤੇ ਆ ਕਰ ਦਿਓ, ਇੱਥੇ ਕਰ, ਉਦੋਂ ਕੋਈ ਸਰਕਾਰ ਦਾ ਦਖਲ ਨਹੀਂ ਹੈਗਾ। ਬਲਟੋਆ ਕਿਸ ਪੱਧਰ ਦੀ ਜਿਹੜੀ ਬਿਆਨਬਾਜ਼ੀ ਜਥੇਦਾਰਾਂ ਦੇ ਵਿਰੁੱਧ ਕਰ ਗਿਆ, ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀ, ਆ ਦੋ ਤਿੰਨ ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ। ਨਿੱਜੀਕਰਨ ਕਰਤਾ ਜੀ। ਸੁਖਬੀਰ ਬਾਦਲ ਦੇ ਕਹੇ ਤੇ ਉੱਥੇ ਬੱਚੇ ਐਮਬੀਬੀਐਸ ਦੀਆਂ ਸੀਟਾਂ ਮਿਲਦੀਆਂ। ਇਹ ਨਹੀਂ ਸਮਝ ਆ ਰਹੀ ਕਿ ਇਹਦੇ ਵਿੱਚ ਧਾਰਮਿਕ ਮਾਮਲਿਆਂ 'ਚ ਕੀ ਦਖਲ ਦੇ ਰਹੇ ਜੀ, ਜਦ ਕਿ ਉਹ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ, ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਹੁਣ ਸਰਕਾਰ ਜਦੋਂ ਆਪ ਹੀ ਆਪਦੇ ਮਤਿਆਂ 'ਚ ਕਹਿਤਾ ਕਿ ਫੌਜਦਾਰੀ ਪਰਚੇ ਦਰਜ ਕਰਾਏ ਜਾਣ ਇਹਨਾਂ ਵਿਰੁੱਧ, ਇਹਨਾਂ ਦੀਆਂ ਬੇਨਿਯਮੀਆਂ ਨੇ, ਇਹਨਾਂ ਦੀ ਅਣਗਹਿਲੀ ਹੈ, ਤੇ ਉਹ ਕਹਿੰਦੇ ਨਹੀਂ ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ। ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਹਿਸਾਬ ਕਿਤਾਬ ਦਿਓ ਕਿੱਥੇ ਕੀ ਕਦੋਂ ਹੋਇਆ ਸੀ, ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੁੱਲਣਗੇ ਜੀ। ਤਾਂ ਇਸ ਕਰਕੇ ਹੁਣ ਇਹ ਇਸ ਮਾਮਲੇ ਨੂੰ ਆਪਦੇ ਕੋਲ ਹੀ ਰੱਖ ਕੇ ਤੇ ਅਕਾਲ ਤਖਤ ਸਾਹਿਬ ਨੂੰ ਵਿੱਚ ਲਿਆ ਕੇ, ਕਿਉਂਕਿ ਇਹਨਾਂ ਨੇ ਤਾਂ ਇਹ ਕਿਹੜਾ ਪਹਿਲੀ ਵਾਰ ਹੋਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਇਹ ਵਰਤੋਂ ਕਰ ਰਹੇ ਨੇ, ਬਹੁਤ ਵਾਰੀ ਕੀਤਾ ਇਹਨਾਂ ਨੇ, ਤੇ ਹੁਣ ਵਰਤੋਂ ਹੀ ਕੀਤੀ ਹੈ ਕਿ ਪੁਰਾਣੇ ਜਥੇਦਾਰਾਂ ਦੇ ਫੈਸਲੇ ਜਿਹੜੇ ਨੇ ਬਦਲ ਕੇ ਹੁਣ ਸਹੀ ਕਰ ਦਿਓ ਸਾਰਾ ਕਰ, ਹੁਣ ਠੀਕ ਹੋ ਗਿਆ ਸਾਰਾ ਕੁਝ। ਸੋ ਇੱਕ ਕਠਪੁਤਲੀ ਦੇ ਵਾਂਗੂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਲਾਇਆ ਜਾਂਦਾ ਤੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨਾਲ ਅਸੀਂ ਕੌਣ ਆ ਜੀ ਮੱਥਾ ਲਾਉਣ ਵਾਲੇ, ਸਾਡੀ ਹੈ ਕੋਈ ਇੰਨੀ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ, ਅਕਾਲ ਤਖਤ ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ ਡੇਢ ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ ਕਰ ਲੈਂਦੇ ਆ। ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਤੇ ਉਹ ਰੋਜ਼ ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲੈ ਆਏ। ਮੈਂ ਇਹਦੇ ਚ ਤੁੱਛ ਬੁੱਧੀ ਹਾਂ। ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ, ਮੈਂ ਉਹਨਾਂ ਨੇ ਮੈਨੂੰ ਇਹ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਂਗਾ ਸਾਰੇ ਨਕਲ। ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ। ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ, ਦੁੱਖ ਨਿੰਦਾ ਕਰਦੇ ਹਾਂ ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ। ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੇ ਪੱਧਰ ਤੇ ਹੋਊਗੀ। ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ ਬਜਾਏ ਸਾਡੇ ਤੋਂ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲਿਆਂ ਦਖਲ ਦੇ ਰਹੀ। ਬਿਲਕੁਲ ਇਸ ਤਰ੍ਹਾਂ ਸਾਢੇ ਤਿੰਨ ਸੌ ਸਾਲਾਂ ਤੇ ਅਸੀਂ ਤਾਂ ਆਪਣੇ ਵੱਲੋਂ ਸ਼ਰਧਾ ਸੇਵਾ ਕੀਤੀ, ਲੋਕਾਂ ਦੇ ਰਹਿਣ ਦਾ ਪ੍ਰਬੰਧ, ਲੋਕਾਂ ਦੇ ਜਾਣ ਆਉਣ ਦਾ ਪ੍ਰਬੰਧ, ਮੱਥਾ ਟੇਕਣ ਦੇ ਸੁਚਾਰੂ ਪ੍ਰਬੰਧ, ਸੁਰੱਖਿਆ ਦਾ ਪ੍ਰਬੰਧ, ਚਾਹੇ ਉਹ ਫਤਿਹਗੜ੍ਹ ਸਾਹਿਬ ਸਭਾ ਤੇ ਹੋਵੇ, ਚਾਹੇ ਇੱਥੇ ਹੋਵੇ, ਕੱਲ੍ਹ ਨੂੰ ਕਿਤੇ ਵੀ ਵੱਡੀਆਂ ਵੱਡੇ ਜਿਹੜੇ ਧਾਰਮਿਕ ਪ੍ਰੋਗਰਾਮ ਹੋਣਗੇ, ਪੰਜਾਬ ਸਰਕਾਰ ਦਾ ਫਰਜ਼ ਬਣਦਾ, ਉਹ ਅਸੀਂ ਫਰਜ਼ ਨਿਭਾ ਰਹੇ। ਇਹ ਕਹਿੰਦੇ ਨਾ ਨਾ ਜੀ ਇੱਥੇ ਨਾ ਆਇਆ ਕਰੋ, ਇਹ ਸਾਡਾ ਹੈ। ਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀਆਂ ਵੋਟਾਂ ਤਾਂ ਮੋਦੀ ਪਵਾਉਂਦਾ, ਤੁਸੀਂ ਮੋਦੀ ਨੂੰ ਕਹਿ ਕੇ ਵੋਟਾਂ ਤਾਂ ਪਵਾ ਲੈਂਦੇ। ਚੌਦਾਂ ਸਾਲ ਹੋ ਗਏ ਜੀ, ਚੌਦਾਂ ਸਾਲ ਹੋ ਗਏ ਵੋਟਾਂ ਪਈਆਂ ਨੂੰ, ਕਦੇ ਮੰਗ ਰੱਖੀ ਹੈ ਵੀ ਵੋਟਾਂ ਪਵਾਓ? ਇਹਦਾ ਵੀ ਕਦੇ ਕੋਈ ਕਰਾ ਦਿਓ, ਕਦੇ ਮਤਾ ਪਾ ਕੇ ਕਰਾ ਦਿਓ ਵੀ ਵੋਟਾਂ ਪਵਾਓ। ਉਹ ਨਹੀਂ ਪਵਾਉਣੀਆਂ ਕਿਉਂਕਿ ਆਪਦੇ ਹੀ ਨੇ ਹਰੇਕ ਸਾਲ ਆਪਦੇ ਚੋਂ ਚੁਣ ਕੇ ਕਹਿੰਦੇ ਨੇ akali dal ਦੀ ਫੇਰ ਵੱਡੀ ਜਿੱਤ। ਯਾਰ ਉਹੀ ਤਾਂ ਹੈਗੇ ਨੇ, ਤੁਸੀਂ ਨਵੇਂ ਤਾਂ ਲੈ ਕੇ ਦੇਖੋ। ਮਤਲਬ ਆਪਦੇ ਹੀ ਨੇ, ਉਹਨਾਂ ਚੋਂ ਹਰੇਕ ਸਾਲ ਇੱਕ ਫੇਰ ਦੁਬਾਰਾ akali dal ਨੂੰ ਵੱਡਾ ਹੰਗਾਰਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ akali dal ਦਾ। ਯਾਰ ਉਹੀ ਤਾਂ ਹੈਗਾ, ਤੁਸੀਂ ਪੰਜ ਸਾਲ ਬਾਅਦ ਹੀ ਕਰ ਲਓ ਜਦੋਂ ਨਹੀਂ ਪਾਉਣੀਆਂ ਵੋਟਾਂ। ਸੋ ਆਮ ਲੋਕ ਜਿਹੜੇ ਨੇ ਉਹ ਇਸ ਗੱਲ ਤੋਂ ਬਹੁਤ ਆਹਤ ਨੇ, ਭਾਵਨਾਵਾਂ ਉਹਨਾਂ ਦੀਆਂ ਇਸ ਗੱਲ ਤੋਂ ਠੇਸ ਪਹੁੰਚਦੀ ਹੈ ਕਿ ਜੀ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਉਹਨਾਂ ਦਾ ਮੁੱਦਾ ਕਿਉਂ ਨਹੀਂ ਤੁਸੀਂ ਚੱਕ ਰਹੇ, ਕਿੱਧਰ ਗਏ? ਕਹਿੰਦੇ ਇਹ ਤਾਂ ਪੈਸੇ ਦੇ ਲੈਣ ਦੇਣ ਦੀ ਝਗੜਾ ਹੈ, ਇਹ ਚ ਬੇਅਦਬੀ ਨਹੀਂ ਹੋ ਸਕਦੀ, ਇਹ ਤਿੰਨ ਸੌ ਅਠਾਈ ਸਰੂਪਾਂ ਵਾਲਾ ਭੁੱਲ ਜਾਓ। ਬਲਟੋਏ ਨੂੰ ਜਦੋਂ ਪੁੱਛਿਆ ਕਿ ਤਿੰਨ ਸੌ ਅਠਾਈ ਸਰੂਪਾਂ ਬਾਰੇ, ਉਹ ਕਹਿੰਦੇ ਕੋਈ ਚੱਜ ਦੀ ਗੱਲ ਕਰੋ ਯਾਰ। ਮਤਲਬ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਚੱਜ ਦੀ ਗੱਲ ਨਹੀਂ ਮੰਨਦੇ। ਆ ਇਹਨਾਂ ਦਾ ਕਿਰਦਾਰ ਹੈ ਜੀ।
ਕੋਈ ਚੱਜ ਦੀ ਗੱਲ ਕਰੋ ਕਹਿੰਦਾ ਕੋਈ, ਮਤਲਬ ਜਿਨ੍ਹਾਂ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਜ ਦੀ ਗੱਲ ਨਹੀਂ ਹੈਗੀ। ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ। ਕੀਤੀ ਕਾਰਵਾਈ ਕੋਈ? ਕਾਰਨ ਪਤਾ ਤੁਹਾਨੂੰ? ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ, ਹੈ? ਹਾਂਜੀ, ਵੈਰੀ ਗੁੱਡ। ਅਲਾਇੰਸ ਹੋਣ ਦੇ ਚਾਂਸ ਨੇ, ਹੈ ਨਾ? ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਂਦੇ ਹੋ। ਹੈਂ ਜੀ, ਹਾਂ, ਦੋ ਹਜ਼ਾਰ ਸਤਾਈ ਨਜ਼ਰ ਆ ਰਿਹਾ। ਲਿਖਿਆ ਕਰੋ ਨਾ ਫਿਰ, ਇਹ ਲਿਖਣਾ ਭਗਵੰਤ ਮਾਨ ਦਾ ਨਾਂ ਪਾ ਕੇ ਹੈ, ਆਪਦੇ ਲੇਖਾਂ 'ਚ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ। ਬੀਜੇਪੀ ਨੂੰ ਹੁਣ ਅਗਲੇ ਅੱਠ ਨੌਂ ਮਹੀਨੇ ਮਾਫ ਹੈ ਸਾਰਾ ਕੁਝ। ਮੈਂ ਤਾਂ ਕਹਿੰਦਾ ਜੇ ਭੂਟਾਨ ਜਾਂ ਬੰਗਲਾਦੇਸ਼ 'ਚ ਜਿਵੇਂ ਰੌਲਾ ਪਿਆ ਹੁਣ ਬੰਗਲਾਦੇਸ਼ 'ਚ ਬਾਰਾਂ ਫਰਵਰੀ ਨੂੰ ਵੋਟਾਂ ਨੇ ਉੱਥੇ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨੋਮੀਨੇਟ ਕੀਤੀ ਜਾ ਸਕਦੀ ਹੈ, ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ। ਸੁਖਬੀਰ ਬਾਦਲ ਜਾਊ ਜਾਂ ਫਿਰ ਕੋਈ ਅਨੰਤਵੀਰ ਜਾਊ, ਕੌਣ ਹੁਣ ਨਵੇਂ ਵੀ ਲਿਆਂਦੇ ਨੇ ਇਹਨਾਂ ਨੇ ਕੱਢੇ ਨੇ, ਵੀ ਜਾ ਕੇ ਬੰਗਲਾਦੇਸ਼ ਸੰਭਾਲ ਲਓ ਕੁਰਸੀ ਵਾਸਤੇ। ਭੂਟਾਨ, ਬੰਗਲਾਦੇਸ਼, ਨੇਪਾਲ, ਜਿੱਥੇ ਮਰਜ਼ੀ ਜਾਣਾ ਪੈ ਜੇ ਜਾਣਗੇ। ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ, ਜਦੋਂ ਇਹ ਸਰਕਾਰ 'ਚ ਭਾਈਵਾਲ ਸੀ ਨਾ ਉਦੋਂ ਚੱਕਿਆ। ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ। ਯੂਨੀਵਰਸਿਟੀ ਨੂੰ ਸੈਂਟਰਲ ਸੈਂਟਰਲ ਯੂਨੀਵਰਸਿਟੀ ਬਣਾ ਦਿਓ, ਸਾਡੇ ਵੀ ਕੋਈ ਇਤਰਾਜ਼ ਨਹੀਂ, ਬਾਦਲ ਸਾਹਿਬ ਨੇ ਦਿੱਤਾ। ਠੀਕ ਹੈ ਜੀ। ਐਸ ਵਾਈ ਐਲ ਬਣਾ ਲਓ, ਕੋਈ ਇਤਰਾਜ਼ ਨਹੀਂ, ਸਾਡੇ ਵੱਲੋਂ ਕਰਵਾਓ ਜੀ ਦਾ ਸਰਵੇ। ਠੀਕ ਹੈ, ਬਾਦਲ ਸਾਹਿਬ ਨੇ ਕੀਤਾ। ਠੀਕ ਹੈ ਨਾ? ਤੇ ਜਿੰਨੇ ਮਤਲਬ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਬਸਤੇ 'ਚ ਪਾਉਣਾ ਪਾ ਲਓ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਠੀਕ ਹੈ ਜੀ। ਕਿਸਾਨੀ ਦੇ ਬਿੱਲ ਆਏ, ਬਹੁਤ ਵਧੀਆ ਬਿੱਲ ਨੇ ਜੀ, ਤਿੰਨ ਮਹੀਨੇ ਸਾਰਾ ਟੱਬਰ ਕਹੀ ਗਿਆ ਜੀ। ਬਾਅਦ ਚ ਕਹਿੰਦੇ ਨਾ ਜੀ, ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨੇ ਜੀ, ਕੁਰਸੀ ਵਾਸਤੇ। ਸੋ ਅੱਜ ਵੀ ਉਹ ਜੇ ਕਹਿ ਦੇਣ ਕਿ ਆਪਾਂ ਅਲਾਇੰਸ ਕਰਨਾ ਤੇ ਸਾਡੀ ਸਾਰੀਆਂ ਗਲਤੀਆਂ ਮਾਫ, ਸਾਰੀਆਂ ਮਾਫ ਹੋ ਜਾਣਗੀਆਂ। ਸੋ ਇੱਥੋਂ ਸਿੱਧ ਹੁੰਦਾ ਕਿ ਸ਼ਾਇਦ ਸਿਰਫ ਤੇ ਸਿਰਫ ਸੱਤਾ ਪ੍ਰਾਪਤੀ, ਸਿਰਫ ਤੇ ਸਿਰਫ ਆਪਣੇ ਸਵਾਰਥਾਂ ਵਾਸਤੇ ਹੀ ਰਾਜਨੀਤੀ ਹੋਈ ਹੈ। ਕੋਈ ਸਿੱਖ ਕੌਮ ਦੇ ਜਾਂ ਪੰਜਾਬ ਦੇ ਮੁੱਦੇ ਜਿਹੜੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਦੇ ਵੀ ਸਿੰਸੀਅਰ ਤੌਰ ਤੇ ਜਾਂ ਵੈਸੇ ਰੱਖੀ ਨਹੀਂ ਗਈ ਕਦੇ ਉੱਥੇ।
ਉਹਦਾ ਤੇ ਰਿਕਾਰਡ ਵੀ ਕਢਾ ਸਕਦੇ ਹੋ ਤੇ ਉਹਦੇ 'ਚ ਵੀ ਪਤਾ ਲੱਗ ਜਾਊਗਾ ਕਿ ਕਿੰਨੇ ਕੁ ਇਹ ਪੰਜਾਬ ਦੇ ਹੱਕਾਂ ਪ੍ਰਤੀ ਜਾਂ ਸਾਡੇ ਆਪਣੇ ਧਰਮ ਪ੍ਰਤੀ, ਜਿਹੜੇ ਕਹਿੰਦੇ ਨਾ ਕਿ ਸਾਡੀ ਖੇਤਰੀ ਪਾਰਟੀ ਇੱਕੋ ਹੀ ਪਾਰਟੀ ਹੈ ਜਿਹੜੀ ਇਹ ਸਿੱਖ ਕੌਮ ਦੇ ਮੁੱਦੇ ਉਠਾਉਣ ਲਈ ਬਣਾਈ ਹੈ। ਮਤਲਬ ਉੱਨੀ ਸੌ ਵੀਹ ਚ ਬਣੀ ਸੀਗੀ akali dal, ਅੱਜ ਇੱਕ ਸੌ ਸਮਝ ਲਓ ਪੰਜ ਸਾਲ ਹੋ ਗਏ। ਇੱਕ ਸੌ ਪੰਜ ਸਾਲਾਂ 'ਚ ਸ਼ੇਰਾਂ ਦੀ ਕੌਮ ਸੀ, ਉਹਨਾਂ ਦੀ ਪਾਰਟੀ ਸੀ, ਅੱਜ ਛਿਪਕਲੀਆਂ ਦੀ ਕੌਮ ਬਣਾ ਕੇ ਰੱਖਤੀ। ਅੱਜ ਡਾਇਨਾਸੌਰਾਂ 'ਚ ਹਵਾ ਭਰੀ ਫਿਰਦੇ ਨੇ। ਕਿੱਧਰ ਨੂੰ ਲੈ ਕੇ ਕੌਮ ਨੂੰ ਇਹ ਕਿੱਧਰ ਜਾ ਰਹੇ ਨੇ ਇਹ? ਅੱਜ ਬਜਾਏ ਇਸ ਦੇ ਕਿ ਕੋਈ ਪੰਥ ਦੇ ਮੁੱਦੇ ਸੈਂਟਰ ਨਾਲ ਗੱਲ ਕਰਦੇ ਜਾਂ ਉਹਨਾਂ ਨਾਲ ਕੋਈ ਸ਼ਰਤਾਂ ਰੱਖਦੇ ਕਿ ਜੇ ਅਲਾਈਅੰਸ ਕਰਨਾ ਤਾਂ ਆਹ ਆਹ ਸਾਡੀਆਂ ਸ਼ਰਤਾਂ ਨੇ, ਠੀਕ ਹੈ ਨਾ, ਤਾਂ ਉਹਦੀ ਬਜਾਏ ਆ ਗਏ ਜੀ ਡਾਇਨਾਸੌਰ ਆ ਗਏ, ਆ ਗਏ ਜੀ, ਆ ਗਏ। ਤੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ ਦੋ ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ। ਉਧਰੋਂ ਅਮਿਤ ਸ਼ਾਹ ਆ ਗਿਆ, ਤਖਤੀਆਂ ਐਂ ਕਰ ਲਈਆਂ ਸੀ। ਵੀਡੀਓ ਹੈ, ਮੈਂ ਬਣਾਈ ਹੈ ਉਹ, ਐਂ ਤਖਤੀਆਂ ਕਰ ਲਈਆਂ ਸੀ। ਇੰਨੀ ਕੁ ਹਿੰਮਤ ਹੈ ਇਹਨਾਂ ਦੀ। ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ, ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ। ਹਿੰਮਤ ਚਾਹੀਦੀ ਹੈ ਇਹਦੇ ਵਾਸਤੇ, ਸੱਚਾਈ ਚਾਹੀਦੀ ਹੈ ਇਹਦੇ ਵਾਸਤੇ, ਦਿਲ 'ਚ ਇਹ ਬੋਲਣ ਵਾਸਤੇ। ਵੀਹ ਵੀਹ ਦਿਨ ਬੈਠੇ ਰਹਿੰਦੇ ਸੀਗੇ ਬਾਦਲ ਸਾਹਿਬ, ਨਵੀਂ ਸਰਕਾਰ ਬਣਦੀ ਸੀ, ਵੀਹ ਦਿਨ ਬਾਦਲ ਸਾਹਿਬ ਬੈਠੇ ਰਹੇ ਦਿੱਲੀ। ਅਸੀਂ ਕਿਹਾ ਸ਼ਾਇਦ ਪੰਜਾਬ ਦੀਆਂ ਮੰਗਾਂ ਮਨਵਾਉਣਗੇ, ਕਹਿੰਦੇ ਨਹੀਂ, ਇੱਕ ਮਿਨਿਸਟਰੀ ਮਿਲ ਗਈ ਹਰਸਿਮਰਤ ਕੌਰ ਨੂੰ, ਬਣ ਗਿਆ ਕੰਮ ਕਹਿੰਦੇ ਪੰਜਾਬ ਦਾ। ਆਹ ਕੰਮ ਹੋਏ ਨੇ ਜੀ। ਚਲੋ।
ਸਰ, ਮੇਰਾ ਸਵਾਲ ਹੈ ਕਿ ਕਿਆ ਸਰਕਾਰ ਇਸ ਗੱਲ ਤੋਂ ਮਤਲਬ ਕੋਈ ਅੰਦੇਸ਼ਾ ਹੈ ਕਿ ਜਿਹੜੇ ਪਾਵਨ ਸਰੂਪ ਮਿਸਿੰਗ ਹੈ, ਕਿਆ ਉਹਦੇ ਨਾਲ ਫਿਊਚਰ ਦੇ ਵਿੱਚ ਕੁਝ ਇਸ
ਇਹ ਇਹਨਾਂ ਨੂੰ ਹੋਊਗਾ ਸ਼ੱਕ ਜੀ, ਜਾਂਚ ਹੋ ਲੈਣ ਦਿਓ। ਸ਼੍ਰੋਮਣੀ ਕਮੇਟੀ ਨੂੰ ਸਹਿਯੋਗ ਕਰਨਾ ਚਾਹੀਦਾ ਕਿ ਹਾਂਜੀ ਆਓ ਤੁਸੀਂ ਦੱਸੋ ਜੀ ਵੀ ਸਾਡੇ ਵੱਲੋਂ ਆਹ ਸਾਡੇ ਕੋਲ ਰਿਕਾਰਡ ਹੈ ਜੀ, ਆਹ ਦਿੰਨੇ ਆ ਤੁਹਾਨੂੰ, ਤੇ ਤੁਸੀਂ ਇਹ ਕਾਰਵਾਈ ਕਰੋ ਜੀ, ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਕਰੋ। ਇਹ 'ਚ ਕੀ ਜ਼ਰੂਰਤ ਹੈ?
ਤੁਸੀਂ ਜ਼ਿਕਰ ਕੀਤਾ ਕਿ ਸੀਏ ਦੇ ਜਿਹੜੇ ਦੋ ਸੀਏ ਸੀਗੇ ਉਹ ਬਰਾਬਰ ਦੇ ਸੀਗੇ।
ਵੀ ਦਸ ਵੀ ਰੋਜ਼ਾਨਾ ਘਪਲੇ ਹੁੰਦੇ ਰਹਿੰਦੇ ਆ, ਉਹਦੇ ਬਾਰੇ ਜਿਹੜਾ ਹੈਗਾ, ਕਿਉਂਕਿ ਸੰਗਤ ਦਾ ਪੈਸਾ ਵਾ ਉਹ, ਕਿਉਂਕਿ ਕ੍ਰਾਈਮ ਆ ਜਿਹੜਾ ਉਹ ਖੁਦ ਕਬੂਲ ਕਰ ਰਹੇ ਨੇ, ਦਸ ਵੀ ਰੋਜ਼ਾਨਾ ਘਪਲੇ ਹੁੰਦੇ। ਹੁਣ ਕੀ ਸਰਕਾਰ ਉਹਦੇ ਖਿਲਾਫ ਕਾਰਵਾਈ ਹੋਵੇਗੀ? ਕਿਉਂਕਿ ਜਿਵੇਂ ਐਸਆਈਟੀ ਜਾਂ ਉਹਦੇ ਆਪਣੇ ਦਾਇਰੇ ਦੇ ਵਿੱਚ ਲਵੇਗੀ ਜਿਹੜੀ ਜਾਂਚ ਦੇ ਵਿੱਚ।
ਨਹੀਂ, ਫਿਲਹਾਲ ਤਾਂ ਸਾਡੇ ਕੋਲੇ ਜਿਹੜੇ ਆਇਆ ਨਾ, ਉਹਦੇ ਵਿੱਚ ਜਿਹੜੀ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਵੱਲੋਂ, ਪੰਥਕ ਧਿਰਾਂ ਵੱਲੋਂ ਜਿਹੜਾ ਆਇਆ, ਉਹਦੇ ਵਿੱਚ ਜਿਹੜੇ ਸਰੂਪ ਤਿੰਨ ਸੌ ਅਠਾਈ ਸਰੂਪ ਜਿਹੜੇ ਗਾਇਬ ਹੋਏ ਨੇ, ਉਹਨਾਂ ਦੇ ਐਫ ਆਈ ਆਰ ਕਰਨ ਅਤੇ ਉਹਦੀ ਜਾਂਚ ਕਰਨ ਸੰਬੰਧੀ ਸਾਤੋਂ ਮੰਗ ਕੀਤੀ ਗਈ ਸੀ, ਉਹ ਤੇ ਉਹਦੇ ਆਧਾਰ ਤੇ ਕੀਤਾ ਜੀ।
ਐਸਆਈਟੀ।
ਸਮਨ ਕਰਨ ਜਾ ਰਹੀ ਹੈ ਜੀ ਐਸਆਈਟੀ ਜਿਨ੍ਹਾਂ ਦੇ ਇਸ ਦੇ ਵਿੱਚ ਨਾਂ ਹੈ ਜਾਂ ਫਿਰ ਐਸਜੀਪੀਸੀ ਦੇ ਜਿਹੜੇ ਪ੍ਰਧਾਨ?
ਨਹੀਂ, ਉਹ ਤਾਂ ਕਾਨੂੰਨੀ ਕਾਰਵਾਈ ਤਾਂ ਹੋਊਗੀ, ਕਰਾਂਗੇ ਤਾਂ ਉਹ ਸੰਮਨ ਕਰਾਂਗੇ।
ਸੀਐਮ ਸਾਹਿਬ
ਜਿਹੜੇ ਨਹੀਂ ਆਉਣਗੇ ਉਹ ਦੇਖਦੇ ਆ ਕੌਣ ਕੌਣ ਨਹੀਂ ਆਉਂਦੇ।
ਸੀਐਮ ਸਾਹਿਬ, ਤੁਸੀਂ ਸੀਏ ਦਾ ਜ਼ਿਕਰ ਕੀਤਾ ਕਿ ਦੋ ਇੱਕ ਸੀਏ ਦੋ ਪਾਸੇ ਦਾ ਖਾਤਾ ਸੰਭਾਲਦਾ ਸੀਗਾ, ਬਲੈਕ ਮਨੀ ਤੋਂ ਵਾਈਟ ਮਨੀ ਦੇ ਜ਼ਿਕਰ ਤੁਸੀਂ ਇਹਦੇ ਵਿੱਚ ਕੀਤਾ, ਉਸ ਨੂੰ ਲੈ ਕੇ ਕਿਸ ਤਰੀਕੇ ਕਾਰਵਾਈ ਹੋਗੀ? ਕੀ ਉਸ ਨੂੰ ਲੈ ਕੇ ਕੋਈ ਵਿਜੀਲੈਂਸ ਕਾਰਵਾਈ ਹੋਗੀ? ਕਿਉਂਕਿ ਸ- ਜੇਕਰ ਪੈਸੇ ਦਾ ਹੇਰਫੇਰ ਦੀ ਇਹ ਗੱਲ ਕਰਦੇ ਵੀ ਹੈਗੇ ਹੈ, ਕੁਝ ਵਿਜੀਲੈਂਸ ਦੀ ਵਿੱਚ ਦਖਲਅੰਦਾਜ਼ੀ ਵਿੱਚ ਨਾਲ ਕਰਾਓ।
ਪਹਿਲਾਂ ਉਹਨਾਂ ਨੂੰ ਆ ਤਾਂ ਲੈਣ ਦਿਓ ਨਾ ਜੀ ਉੱਥੇ ਐਸਆਈਟੀ ਦੇ ਅੱਗੇ ਆਉਣ।
ਸੀਐਮ ਸਾਹਿਬ, ਜਥੇਦਾਰ ਨੇ ਨਿਚੋੜ ਰਿਹਾ ਸੀਐਮ।
ਨਹੀਂ, ਉਹ ਅੰਡਰਗਰਾਉਂਡ ਕਿਉਂ ਹੋਏ ਫਿਰਦੇ ਨੇ ਸਾਰੇ ਜਾਣੇ ਜਿਨ੍ਹਾਂ ਦੇ ਐਫ ਆਈ ਆਰ ਚ ਨਾਂ ਨੇ? ਸਾਹਮਣੇ ਆਉਣ, ਸਾਹਮਣੇ ਆ ਕੇ ਦੱਸ ਦੇਣ ਵੀ ਆਹ ਜੀ ਸਾਡੇ ਅਧਿਕਾਰ ਖੇਤਰ ਚ ਆਹ ਸੀ ਤੇ ਸਾਡਾ ਇੱਥੇ ਤੱਕ ਸਾਡਾ ਅਧਿਕਾਰ ਖੇਤਰ ਸੀ, ਇਹ ਤੋਂ ਬਾਅਦ ਤੁਸੀਂ ਅੱਗੇ ਵਾਲੇ ਨੂੰ ਪੁੱਛ ਲਓ, ਪੁੱਛ ਲਾਂਗੇ। ਸਾਡਾ ਕੋਈ ਇਹਦੇ ਚ ਕੋਈ ਬਦਲਾਖੋਰੀ ਜਾਂ ਕੋਈ ਸਾਡਾ ਕੀ, ਅਸੀਂ ਤਾਂ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਇਹ ਪਤਾ ਕਰਨਾ ਕਿ ਕੀ ਪਤਾ ਉਹ ਸਰੂਪ ਹੁਣ ਕਿਹਦੇ ਕੋਲੇ ਨੇ, ਕੀ ਪਤਾ ਉਹਦਾ ਕਿਸ ਤਰ੍ਹਾਂ ਉਹਦਾ ਗਲਤ ਇਸਤੇਮਾਲ, ਦੁਰਵਰਤੋਂ ਹੋ ਸਕਦੀ ਹੈ। ਮੇਰਾ ਤਾਂ ਪੁਆਇੰਟ ਇਹ ਹੈ।
ਸੀਐਮ ਸਾਹਿਬ, ਜਥੇਦਾਰ ਸਾਹਿਬ ਨੇ ਤਾਜ਼ਾ ਬਿਆਨ ਦਿੱਤਾ ਕਿ ਸਰਕਾਰ ਦਖਲਅੰਦਾਜ਼ੀ ਬੰਦ ਕਰ ਦੇਵੇ, ਨਹੀਂ ਸਖਤ ਰੁਖ ਅਪਣਾਇਆ ਜਾਵੇਗਾ।
ਜਾਂਚ ਲੰਬੀ ਨਾ ਜਾਵੇ ਮਾਨ ਸਾਹਿਬ, ਇਹਨੂੰ ਆਪਾਂ ਟਾਈਮ ਬੋਰਡ ਕਰ ਲਾਂਗੇ ਇਹਨੂੰ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜੀ, ਦੋ ਹਜ਼ਾਰ ਅੱਠ ਚ ਉਹੀ ਸਰਕਾਰ ਤੋਂ ਇਹ ਐਕਟ ਬਣਾਉਂਦੇ ਨੇ, ਉਦੋਂ ਸਖਤ ਰੁਕ ਨਹੀਂ ਰੁਖ ਨਹੀਂ ਅਪਣਾਉਂਦੇ। ਐਸੇ ਘਰ 'ਚ ਜਥੇਦਾਰਾਂ ਨੂੰ ਬੁਲਾ ਕੇ ਫਲਾਨੇ ਕਾਗਜ਼ ਤੇ ਸਾਈਨ ਕਰ ਦਿਓ, ਫਲਾਨੇ ਦੀ ਮਾਫੀ ਤੇ ਸਾਈਨ ਕਰ ਦਿਓ, ਫਲਾਨੇ ਤੇ ਆ ਕਰ ਦਿਓ, ਇੱਥੇ ਕਹਿੰਦੇ ਉਦੋਂ ਕੋਈ ਸਰਕਾਰ ਦਾ ਦਖਲ ਨਹੀਂ ਹੈਗਾ। ਉਦੋਂ ਕੋਈ ਉਹ ਉਹਨੂੰ ਮਤਲਬ ਸੁਖਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ ਦੋ ਦੋ ਦਸੰਬਰ ਨੂੰ ਕਿ ਹਾਂਜੀ ਮੈਂ ਕਰਵਾਇਆ, ਮੈਂ ਕਰਵਾਇਆ, ਹਾਂਜੀ ਹਾਂਜੀ ਹਾਂਜੀ। ਉਹ ਤੋਂ ਬਾਅਦ ਮੁਕਤਸਰ ਜਾ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਉਹ ਤਾਂ ਐਵੇਂ ਨਿਕਲ ਗਿਆ ਮੂੰਹ ਚੋਂ, ਤੇ ਉਹ ਕੋਈ ਕੋਈ ਦਖਲਅੰਦਾਜ਼ੀ ਨਹੀਂ, ਕੁਝ ਨਹੀਂ। ਵਲਟੋਹਾ ਕਿਸ ਪੱਧਰ ਦੀ ਜਿਹੜੀ ਬਿਆਨਬਾਜ਼ੀ ਜਥੇਦਾਰਾਂ ਦੇ ਵਿਰੁੱਧ ਕਰ ਗਿਆ, ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀਂ, ਆ ਦੋ ਤਿੰਨ ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ। ਠੀਕ ਹੈ ਜੀ। ਗਿਆਨੀ ਗੁਰਬਚਨ ਸਿੰਘ ਤੇ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ, ਉਹਨੂੰ ਕਹਿੰਦੇ ਚੱਲ ਤੂੰ ਵੀ ਆ ਗਿਆ, ਵਾਪਸ ਆ ਗਿਆ, ਪੁਰਾਣੇ ਫੈਸਲੇ ਗਲਤ। ਮਤਲਬ ਇਹ ਕੀ ਗਿਆਨੀ ਜਿਹੜੇ ਗੜਗੱਜ ਸਾਹਿਬ ਨੇ, ਅਕਾਲ ਤਖਤ ਜਥੇਦਾਰ ਸਾਹਿਬ, ਥੋੜਾ ਜਿਹਾ ਘੱਟੋ ਘੱਟ ਹੁਣ ਚਲੋ ਠੀਕ ਹੈ ਕਿਸੇ ਨੇ ਅਪਾਇੰਟਮੈਂਟ ਕਰਤੀ ਨੋਮੀਨੇਟਡ, ਪਰ ਘੱਟੋ ਘੱਟ ਹੁਣ ਤਾਂ ਸਿੱਖ ਪੰਥ ਦੇ ਜਿਹੜੇ ਫੈਸਲੇ ਜਿਹੜੇ ਨੇ ਉਹ ਪੰਥ ਦੇ ਹਿਸਾਬ ਨਾਲ ਲਓ ਨਾ। ਹੁਣ ਤਾਂ ਤੁਸੀਂ ਇਹ ਤਾਂ ਜਮਾਂ ਪਤਾ ਲੱਗੀ ਜਾਂਦਾ ਰਹਿੰਦਾ ਵੀ ਹਰ ਗੱਲ ਤੇ ਸਰਕਾਰ ਨੇ ਐਂ ਕੀਤਾ ਤੇ ਫਿਰ ਸਰਕਾਰ ਫਿਰ ਐਂ ਕਰੂ। ਸਰ ਇਹ ਕੋਈ ਇਸ ਤਰ੍ਹਾਂ ਇਸ ਤਰ੍ਹਾਂ ਬੋਲ ਮਤਲਬ ਆਹ ਹੁੰਦੀ ਇਸ ਮਤਲਬ ਫੈਸਲਿਆਂ ਲੈਣ ਦੀ ਜਿਹੜੀ ਤਰਤੀਬ ਹੈ। ਹੈਂ, ਤੂੰ ਮੰਨਦਾ ਨਾ ਵੀ ਸਰਕਾਰ ਗਲਤ ਹੈ ਚ, ਤੇ ਫਿਰ ਇਹ ਤੇ ਕਿਉਂ ਨਹੀਂ ਕਾਰਵਾਈ ਕੀਤੀ ਸਰਕਾਰ? ਤਾਂ ਉਹ ਵੀ ਹੈ ਜਿਹੜੀ ਜਿਹੜੇ ਕਾਰਟੂਨ ਬਣਾਏ ਚਾਰੇ ਸਾਹਿਬਜ਼ਾਦਿਆਂ ਦੇ ਤੇ ਗੁਰੂ ਗੋਬਿੰਦ ਸਿੰਘ ਜੀ, ਇਹ ਤੇ ਕੋਈ ਕਾਰਵਾਈ ਨਹੀਂ।
ਸਾਹਿਬ, ਮੇਰਾ ਇੱਕ ਸਵਾਲ ਹੈ।
ਸਰ, ਗੁਰਮੀਤ ਜੱਸੀ ਨੇ ਗੁਰਮੀਤ ਜੱਸੀ ਨੇ ਧਾਰਮਿਕ ਸਮਾਗਮ ਤੇ
ਸਾਹਿਬ ਦੇ ਨਿੱਜਰ ਸਾਹਿਬ ਨੂੰ ਫਿਰ ਤਲਬ ਕੀਤਾ ਜੀ।
ਜਾਣਗੇ ਜਾਣਗੇ।
ਕੀਤਾ ਤੇ ਮੁੜ ਕੇ ਗੜਗੱਜ ਵੱਲੋਂ ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਕਿਹਾ ਕਿ ਇਹ ਪੂਰਵ ਸਿੱਖ ਹੀ ਤਾਂ ਕੋਈ ਸ਼ਬਦ ਗਾਇਨ ਕਰਨਾ ਚਾਹੀਦਾ ਹੈ। ਉਹਨਾਂ ਕਲਾਕਾਰ ਦੇ ਉੱਪਰ ਉਹਨਾਂ ਦੇ ਉੱਪਰ ਸਵਾਲ ਚੁੱਕੇ ਨੇ, ਉਹਨਾਂ ਦੀ ਜਿਹੜੀ ਉਹ ਸ਼ਬਦ ਗਾਇਨ ਕੀਤਾ ਸੀ ਜਸਮੀਤ ਜੱਸੀ ਦੇ, ਤਾਂ ਤੁਸੀਂ ਕੀ ਕਿਵੇਂ ਮੰਨਦੇ ਹੋ ਕਿ ਇੱਕ ਆਰਟਿਸਟ ਤਾਂ ਇੱਕ ਗਿਆ ਧਾਰਮਿਕ ਸਮਾਗਮ ਨੂੰ ਸ਼ਬਦ?
ਦੇਖੋ ਜੀ, ਜਿੰਨੇ ਵੀ ਕਲਾਕਾਰ ਨੇ ਪੰਜਾਬ ਦੇ ਵਿੱਚ, ਪੰਜਾਬੀ ਦੇ ਕਲਾਕਾਰ ਜਿੰਨੇ ਵੀ ਨੇ, ਜਦੋਂ ਵੀ ਕਿਤੇ ਧਾਰਮਿਕ ਮਤਲਬ ਜਦੋਂ ਵੀ ਕਿਤੇ ਵਿਆਹ ਦੇ ਵਿੱਚ ਵੀ ਪ੍ਰੋਗਰਾਮ ਕਰਦੇ ਨੇ ਜਾਂ ਕੋਈ ਸੱਭਿਆਚਾਰ, ਪਹਿਲਾ ਗਾਣਾ ਧਾਰਮਿਕ ਹੁੰਦਾ।
ਚਾਹੇ ਉਹ ਜਿਨ ਕਲ ਰਾਖੀ ਮੇਰੀ, ਸਰਦੂਲ ਸਿਕੰਦਰ ਜੀ ਗਾਉਂਦੇ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇੱਥੋਂ ਸ਼ੁਰੂ ਕਰਦੇ ਸੀ। ਮੁਹੰਮਦ ਸਦੀਕ ਸਾਹਿਬ ਸ਼ੁਰੂ ਕਰਦੇ ਆ, ਕਲਗੀ ਵਾਲਿਆ ਤੈਨੂੰ ਨਮਸਕਾਰ ਕਰਦਾ, ਪਾ ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਨਾਲ ਉਹ ਕਹਿੰਦੇ ਨੇ ਭੀਖਮ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ ਹੈ, ਠੀਕ ਹੈ ਨਾ? ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ, ਤੇ ਫਿਰ ਜੇ ਤੁਸੀਂ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ। ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੋ ਕਿ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕਿਸ ਕੋਈ ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਆਇਆ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹਿ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੋ। ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ, ਬਹੁਤ ਵੱਡਾ ਬਜਟ ਆ ਉਹਨਾਂ ਦਾ। ਸਭ ਤੋਂ ਮਹਿੰਗਾ ਜਿਹੜਾ ਮੈਡੀਕਲ ਕਾਲਜ ਹੈ, ਗੁਰੂ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਹੈ, ਸਭ ਤੋਂ ਵੱਧ ਫੀਸ ਉਹਦੀ। ਬਣਾਇਆ ਇਸ ਕਰਕੇ ਸੀ ਕਿ ਸਿੱਖ ਸਿੱਖ ਧਰਮ ਨਾਲ ਸੰਬੰਧਿਤ ਬੱਚੇ ਪੜ੍ਹ ਕੇ ਐਮਬੀਬੀਐਸ ਬਣਿਆ ਕਰਨ। ਉੱਥੇ ਕਰਕੇ ਦੇਖੋ ਤੁਸੀਂ ਅਪਲਾਈ ਕਦੇ ਬੱਚੇ ਤੋਂ ਕਿਸੇ ਪ੍ਰਾਈਵੇਟ ਨਿੱਜੀਕਰਨ ਕਰਤਾ ਜੀ। ਸੁਖਬੀਰ ਬਾਦਲ ਦੇ ਕਹੇ ਤੇ ਉੱਥੇ ਬੱਚੇ ਐਮਬੀਬੀਐਸ ਦੀਆਂ ਸੀਟਾਂ ਮਿਲਦੀਆਂ, ਨਿੱਜੀਕਰਨ ਕਰਤਾ ਸਾਰਾ ਕੁਝ। ਕਮਰਾ ਲੈ ਕੇ ਦਿਖਾ ਦਿਓ ਤੁਸੀਂ ਉੱਥੇ ਸਰਾਂ 'ਚ ਕਿਤੇ ਜਾਂ ਜਿਹੜੀ ਸ਼੍ਰੋਮਣੀ ਕਮੇਟੀ ਦੇ ਅੰਦਰ ਕੋਈ ਧਰਮਸ਼ਾਲਾ ਬਣੇ, ਕਮਰਾ ਲੈ ਕੇ ਦਿਖਾ ਦਿਓ। ਕਮਰੇ ਵਾਸਤੇ ਪਤਾ ਨਹੀਂ ਕਿੱਥੋਂ ਫੋਨ ਕਰਾਉਣਾ ਪਊਗਾ। ਆਪਦੀ ਸੰਸਥਾ ਬਣਾ ਲਈ ਨਹੀਂ।
ਸੀਐਮ ਸਾਹਿਬ ਸਰਕਾਰ ਕੋਲ ਰਾਈਟ ਹੈ, ਸਰਕਾਰ ਕੋਲ ਰਾਈਟ ਹੈ ਇਸ ਮਾਮਲੇ ਦੀ ਜਾਂਚ ਕਰਨ ਵਾਸਤੇ, ਕਿਉਂਕਿ ਤੁਸੀਂ ਕਿਹਾ ਕਿ ਦੋ ਹਜ਼ਾਰ ਅੱਠ ਵਿੱਚ ਇਹਨਾਂ ਨੇ ਵਿਧਾਨ ਸਭਾ ਵਿੱਚ ਬਿੱਲ ਲੈ ਕਰਕੇ ਆਇਆ, ਐਕਟ ਪਾਸ ਕਰਾਇਆ।
ਪ੍ਰਤਾਪ ਸਿੰਘ ਬਾਜਵਾ
इसका मतलब ਸਰਕਾਰ ਕੋਲ ਰਾਈਟ ਹੈ ਕਿ ਉਹ ਇਹ ਜਾਂਚ ਕਰ ਸਕਦੀ ਹੈ ਜਿਹੜਾ ਉਹ ਕਹਿ ਰਹੇ ਕਿ ਕਹਿੰਦੇ ਸਰਕਾਰ ਕੀ ਇੰਟਰਫੇਰੈਂਸ ਹੈ, ਲੇਕਿਨ ਸਰਕਾਰ ਕੋਲ ਕਾਨੂੰਨੀ ਰਾਈਟ ਹੈ।
ਜੀ। ਹੈਗਾ।
ਪ੍ਰਤਾਪ ਸਿੰਘ ਬਾਜਵਾ ਨੇ ਲਿਖਿਆ ਸਪੀਕਰ ਸਾਹਿਬ
ਲਿਖਿਆ ਵੀ ਜੇਕਰ ਸਰਕਾਰ ਐਕਸ਼ਨ ਲੈਂਦੀ ਹੈ ਤਾਂ ਅਕਾਲ ਤਖਤ ਦੀ ਦੋਖੀ ਹੋਏਗੀ। ਕੱਲ ਦੇ ਮਤੇ 'ਚ ਲਿਖਿਆ ਉਹਨਾਂ ਨੇ, ਜੇ ਤੁਸੀਂ ਐਕਸ਼ਨ ਲੈਂਦੇ।
ਫਿਰ ਮੈਂ ਇਹੀ ਤਾਂ ਕਹਿਣਾ ਕਿ ਹਰ ਗੱਲ 'ਚ ਅਕਾਲ ਤਖਤ ਨੂੰ ਅੱਗੇ ਲੈ ਆਉਂਦੇ ਆ।
ਹਜੇ ਉਹਨਾਂ ਨੇ ਆਪ ਤਾਂ ਪੂਰਨ ਰੂਪ ਚ ਅਹੁਦਾ ਸੰਭਾਲਿਆ ਨਹੀਂ, ਠੀਕ ਹੈ ਨਾ? ਤੇ ਉਹ ਮਤਲਬ ਕਿਸੇ ਨੂੰ ਵੀ ਕਹਿ ਦਿੰਦੇ ਤੂੰ ਆ ਜਾ, ਤੂੰ ਇੱਥੇ, ਤੂੰ ਆਹ ਕੀਤਾ, ਤੈਨੂੰ ਮਾਫ ਕਰਤਾ, ਤੂੰ ਨਾ, ਮਤਲਬ ਮੈਨੂੰ ਨਹੀਂ ਸਮਝ ਆਉਂਦੀ ਕਿ ਕੀ ਹੈ। ਬਾਕੀ ਸਾਡੇ ਦੋ ਮੰਤਰੀਆਂ ਨੂੰ ਉਹਨਾਂ ਨੇ ਕੋਈ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਹੋਇਆ, ਜਾਣਗੇ ਜੀ। ਬਿਲਕੁਲ ਬਿਲਕੁਲ।
ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਇੱਕ ਢਾਲ ਬਣਾ ਲਿਆ ਆਪਣੇ ਗੁਨਾਹਾਂ ਨੂੰ ਲੁਕਾਉਣ ਲਈ।
ਸੀਐਮ ਸਾਹਿਬ, ਪ੍ਰਤਾਪ ਬਾਜਵਾ ਤੇ ਪ੍ਰਤਾਪ ਜਾਖੜ ਨੇ ਕਿਹਾ,
ਹੈ ਜੀ,
ਸ਼੍ਰੀ ਅਕਾਲ ਤਖਤ ਸਾਹਿਬ ਨੂੰ ਫਿਰ ਉਹਨਾਂ ਨੇ ਇੱਕ ਢਾਲ ਹੀ ਬਣਾ ਲਿਆ ਆਪਣੇ ਗੁਨਾਹਾਂ ਨੂੰ।
ਅੱਜ ਤੋਂ ਅੱਜ ਤੋਂ ਢਾਲ ਕਦੋਂ ਤੋਂ ਢਾਲ ਬਣਿਆ ਰਿਹਾ, ਕਦੋਂ ਤੋਂ ਹੁਕਮਨਾਮੇ ਜਾਰੀ ਹੋ ਜਾਂਦੇ ਉੱਥੋਂ, ਠੀਕ ਹੈ ਨਾ?
ਬਾਜਵਾ ਸਾਹਿਬ ਨੇ ਇੱਕ ਲੈਟਰ ਲਿਖਿਆ ਹੈ ਸਪੀਕਰ ਸਾਹਿਬ ਨੂੰ ਕਿ ਜੋ ਅਹ, ਜੋ ਤੁਸੀਂ ਸੈਸ਼ਨ ਬੁਲਾ ਰਹੇ ਹੋ, ਸਪੈਸ਼ਲ ਸੈਸ਼ਨ ਬੁਲਾ ਕੇ ਜਿਹੜੇ ਨਿਯਮਿਤ ਸੈਸ਼ਨ ਹੈਗੇ ਉਹਨਾਂ ਦਾ ਘਾਣ ਕਰ ਰਹੇ ਹੋ।
ਜਾਖੜ ਨੇ ਵੀ ਲਿਖਿਆ ਤੇ ਜਾਖੜ ਨੇ ਵੀ ਲਿਖਿਆ ਜੀ ਵੀ ਪੀਆਰ ਇਵੈਂਟ ਹੈ, ਔਰ ਬਾਜਵਾ, ਪ੍ਰਤਾਪ ਬਾਜਵਾ ਨੇ ਵੀ ਕਿਹਾ ਕੱਲ ਦਾ ਜਿਹੜਾ ਸੈਸ਼ਨ ਵੀ ਰੈਗੂਲਰ ਸੈਸ਼ਨ ਬੁਲਾਣੇ ਚਾਹੀਦੇ ਨੇ।
ਨੌ ਨੌ ਵਾਰ ਸਪੈਸ਼ਲ ਸੈਸ਼ਨ ਬੁਲਾ।
ਕਹਿੰਦੇ ਨੌ ਵਾਰ ਸੱਦਿਆ ਜੀ, ਕੁਝ ਨਿਕਲਿਆ ਨਹੀਂ, ਜਾਖੜ ਦਾ।
ਜੇ ਇਦੋਂ ਪਹਿਲਾਂ ਆਣੇ ਚੋਂ ਕੁਝ ਨਿਕਲਿਆ ਨਾ ਨਿਕਲਿਆ ਹੁੰਦਾ, ਫਿਰ ਇਹ ਹਾਲ ਹੁੰਦਾ ਉਹਨਾਂ ਦਾ। ਅਸੀਂ ਤਾਂ ਸੈਸ਼ਨ ਬੁਲਾ ਰਹੇ ਹਾਂ, ਡਿਸਕਸ਼ਨ ਕਰ ਰਹੇ ਹਾਂ, ਉਹਦੇ ਤੇ ਉਹਨੂੰ ਮੌਕਾ ਵੀ ਮਿਲਦਾ। ਜਾਖੜ ਸਾਹਿਬ ਕਿਵੇਂ ਕਹਿ ਸਕਦੇ ਨੇ? ਆਪ ਸਰਦੀ ਦਾ ਸੈਸ਼ਨ ਕਿੰਨਾ ਸੀਗਾ ਬੀਜੇਪੀ ਦਾ? ਬੀਜੇਪੀ ਨੇ ਬੁਲਾਇਆ ਸੀਗਾ ਪੰਦਰਾਂ ਦਿਨ ਦਾ, ਦੋ ਦੋ ਮਹੀਨੇ ਚੱਲਦਾ ਸੀ ਪਹਿਲਾਂ, ਤੇ ਚੌਦਾਂ ਘੰਟੇ ਪਹਿਲਾਂ ਨਰੇਗਾ ਵਾਲਾ ਬਿੱਲ ਲੈ ਕੇ ਆਏ ਨੇ। ਚੌਦਾਂ ਘੰਟੇ ਪਹਿਲਾਂ, ਚੌਦਾਂ ਘੰਟੇ ਚ ਪਾਸ ਕਰਾ ਕੇ ਰਾਸ਼ਟਰਪਤੀ ਤੋਂ ਸੰਡੇ ਨੂੰ ਸਾਈਨ ਕਰਾ ਲਏ। ਉਸੇ ਤੇ ਅਸੀਂ ਸੈਸ਼ਨ ਬੁਲਾਇਆ। ਹੁਣ ਜਵਾਬ ਹੈ ਨਹੀਂ ਨਾ ਜੀ ਜਾਖੜ ਸਾਹਿਬ ਕੋਲੇ। ਤੇ ਬਾਜਵਾ ਸਾਹਿਬ ਤਾਂ ਘੱਟੋ ਘੱਟ ਆਉਣ, ਉਹ ਤਾਂ ਪੰਜ ਜਨਵਰੀ ਤੋਂ ਕੋਈ ਸ਼ੁਰੂ ਵੀ ਕਰਨ ਲੱਗਿਆ ਕੋਈ ਸਾਰੇ ਦੇਸ਼ 'ਚ ਕੋਈ ਨਰੇਗਾ ਵਾਸਤੇ ਕੋਈ ਕੀ ਕਰਨਗੇ ਮੈਨੂੰ ਨਹੀਂ ਪਤਾ। ਕਹਿੰਦੇ ਸੀ ਵੀ ਹੈ ਪ੍ਰਦਰਸ਼ਨ ਕਰਨ।
ਸੀਐਮ ਸਾਹਿਬ, ਰਾਜਾ ਵੜਿੰਗ ਨੇ ਬੜਾ ਸਵਾਲ ਚੱਕਿਆ।
ਸਰ, ਜਾਂਚ ਲੰਬੀ ਨਾ ਚੱਲ ਰਿਹਾ, ਕੋਈ ਟਾਈਮ ਬਾਉਂਡ ਕਰਾਂਗੇ ਐਸਆਈਟੀ ਨੂੰ ਸਰ?
ਉਹ ਕਹਿੰਦੇ ਛੱਬੀ ਦਿਨ ਸਰਕਾਰ ਨੇ ਸਿਰਫ ਸੌ ਦਿਨ ਚੋਂ ਛੱਬੀ ਦਿਨ ਕੰਮ ਦਿੱਤਾ ਸਰਕਾਰ ਨੇ ਸਿਰਫ ਪੰਜਾਬ ਦੇ ਵਿੱਚ।
ਕਿਹਨਾਂ ਨੂੰ
ਰਾਜਾ ਵੜਿੰਗ ਉਹਨਾਂ ਨੇ ਸਵਾਲ ਚੁੱਕਿਆ।
ਕਿਹਨੂੰ ਕਿਤੇ
ਪਿਛਲੇ ਸਾਲ ਪੰਜਾਬ 'ਚ ਤੁਸੀਂ ਸਿਰਫ ਛੱਬੀ ਦਿਨ ਤੇ ਉਹਨਾਂ ਪਿਛਲੇ ਉਸ ਤੋਂ ਪਿਛਲੇ ਸਾਲ ਸਿਰਫ ਅਠੱਤੀ ਦਿਨ ਕੰਮ ਦੇ ਪਾਏ ਹੋ, ਸੌ ਦਿਨ ਦੇ ਰੋਜ਼ਗਾਰ ਦੀ ਗਰੰਟੀ ਹੈ।
ਮਨਰੇਗਾ।
ਵਿਧਾਨ ਸਭਾ ਦੀ ਕਾਰਵਾਈ ਸੁਣ ਲਿਓ, ਸਾਰਾ ਡਾਟਾ ਦਊਂਗੇ ਕਿ ਇਹਨਾਂ ਨੇ ਕਿੰਨਾ ਦਿੱਤਾ ਸੀ, ਇਹਨਾਂ ਦੀਆਂ ਸਰਕਾਰਾਂ ਨੇ ਕਿੰਨਾ ਦਿੱਤਾ, ਠੀਕ ਹੈ ਨਾ? ਬੀਜੇਪੀ ਦੀਆਂ ਸਰਕਾਰਾਂ ਨੇ ਕਿੰਨਾ ਦਿੱਤਾ ਤੇ ਹੁਣ ਕਿੰਨਾ ਦੇਣਗੇ, ਕੀ ਕਰਨਗੇ, ਕਿਹੜੇ ਕੰਮਾਂ ਤੇ ਪਾਬੰਦੀ ਲਾਈ ਹੈ, ਕਿਹੜੇ ਕੰਮ ਕਰਾ ਸਕਦੇ ਨੇ ਨਰੇਗਾ ਤੋਂ, ਕਿਹੜੇ ਨਹੀਂ ਕਰਾ ਸਕਦੇ, ਕੀ ਉਸ ਬਿੱਲ ਦਾ ਸਰੂਪ ਸੀ, ਕੀ ਆ ਜਿਹੜਾ ਹੁਣ ਲਿਆਂਦਾ ਉਹਦਾ ਸਰੂਪ ਹੈ। ਸਾਰਾ ਕੁਝ ਵਿਧਾਨ ਸਭਾ ਚ ਆ ਜਾਊਗਾ ਜੀ, ਰਿਕਾਰਡ ਤੇ ਆਊਗਾ।